ਨਾਂ ਮੇਰੇ ਕੋਲੇ ਹੈਗੇ ਆ। ਇੱਕ ਦਾ ਨਾਂ ਹੈ ਕਰਨਵੀਰ ਸਿੰਘ, ਜਸ਼ਨਪ੍ਰੀਤ ਸਿੰਘ, ਗੁਰਵਿੰਦਰ ਸਿੰਘ ਤੇ ਵਰਿੰਦਰ ਸਿੰਘ। ਪੀਲੀਭੀਤ ਯੂਪੀ ਦੇ ਵਿੱਚ ਲਿਜਾ ਕੇ ਇਹਨਾਂ ਨੂੰ ਸ਼ਹੀਦ ਕਰ ਦਿੱਤਾ। ਹੁਣ ਅਸੀਂ ਕਹਿੰਦੇ ਹਾਂ ਕਿ ਅਸੀਂ ਹਿੰਦੁਸਤਾਨ, ਇੰਡੀਆ ਦੇ ਨਾਲ ਵਫਾਦਾਰੀ ਕਰੀਏ, ਪਰ ਸਾਧ ਸੰਗਤ ਜੀ, ਬੀਜੇਪੀ ਤੇ ਆਰਐਸਐਸ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ, ਇਹਦੇ ਗ੍ਰਹਿ ਵਜ਼ੀਰ ਅਮਿਤ ਸ਼ਾਹ, ਇਹਦੇ ਰੱਖਿਆ ਵਜ਼ੀਰ ਰਾਜਨਾਥ ਸਿੰਘ, ਇਹਦਾ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਅਜੀਤ ਡੋਵਲ, ਰਾਅ ਦਾ ਮੁਖੀ ਖੁਫੀਆ ਰਵੀ ਸਿਨਹਾ ਤੇ ਗੁਰਦਾਸਪੁਰ ਦਾ ਸਾਬਕਾ ਐਸਐਸਪੀ ਜਿਹੜਾ ਰਾਅ ਦਾ ਮੁਖੀ ਬਣਿਆ, ਇਹਨਾਂ ਨੇ ਇੱਕ ਪਾਲਿਸੀ ਬਣਾਤੀ ਹੈ ਕਿ ਜਿਹੜੇ ਸਿੱਖ ਆਜ਼ਾਦੀ ਦੀ ਗੱਲ ਕਰਨਗੇ, ਬੇਸ਼ੱਕ ਉਹ ਸਾਡੇ ਮੁਲਕ ਦੇ ਵਿੱਚ ਹੋਣ ਜਾਂ ਬਾਹਰ ਦੇ ਮੁਲਕਾਂ ਦੇ ਵਿੱਚ ਹੋਣ। ਮੋਦੀ ਨੇ ਕਿਹਾ, पहले हम जो खालिस्तान की बात करते थे, इधर से भाग जाते थे, उनके पीछे हम जिस सरकार के पास जाते थे, वो उनके पास शिकायतें करते थे, दस्तावेज भेजते थे, ਪਰ ਕਹਿੰਦਾ अब हम नहीं करेंगे, अब इनको सीधा कर देंगे। ਤੁਸੀਂ ਦੱਸੋ, ਜਮਹੂਰੀਅਤ ਪਸੰਦ ਮੁਲਕ ਦੇ ਵਿੱਚ ਪ੍ਰਾਈਮ ਮਿਨਿਸਟਰ ਕਹਿੰਦਾ ਕਿ ਅਸੀਂ ਸਿੱਖ ਜਿਹੜੇ ਆਜ਼ਾਦੀ ਮੰਗਦੇ ਆ, ਬੇਸ਼ੱਕ ਬਾਹਰ ਦੇ ਮੁਲਕ ਦੇ ਵਿੱਚ ਹੋਣ, ਬੇਸ਼ੱਕ ਇੱਥੇ ਹੋਣ, ਉਹਨਾਂ ਨੂੰ ਗੋਲੀ ਜਾਂ ਜ਼ਹਿਰ ਦੇ ਕੇ ਮਾਰ ਦਾਂਗੇ। ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ ਮਾਰਤਾ, ਕੈਨੇਡਾ ਦੇ ਵਿੱਚ ਰਿਪੁਦਮਨ ਸਿੰਘ ਮਲਿਕ ਨੂੰ ਮਾਰਤਾ, ਮੋਗੇ ਦਾ ਮੁੰਡਾ ਸੁਖਦੂਲ ਸਿੰਘ ਕੈਨੇਡਾ ਦੇ ਵਿੱਚ ਮਾਰਤਾ, ਬਰਤਾਨੀਆ ਦੇ ਵਿੱਚ ਆਪਣਾ ਅਵਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਮਾਰਤਾ, ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਾਰਤਾ, ਦੂਸਰਾ ਲਖਬੀਰ ਸਿੰਘ ਰੋਡੇ ਨੂੰ ਮਾਰਤਾ, ਸੰਤਾਂ ਦੇ ਰਿਸ਼ਤੇਦਾਰ ਨੂੰ, ਔਰ ਫੇਰ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰਤਾ, ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਾਰਤਾ, ਹੁਣੇ ਹੁਣ ਫਰੀਦਕੋਟ ਦੇ ਵਿੱਚ ਹਰੀਨਾਉ ਦੇ ਵਿੱਚ ਗੁਰਪ੍ਰੀਤ ਸਿੰਘ ਨੂੰ ਮਰਵਾਤਾ। ਸੋ ਸਾਧ ਸੰਗਤ ਜੀ, ਕੀ ਇਹ ਸਾਡੀਆਂ ਜ਼ਿੰਦਗੀਆਂ ਕਿ ਜੇ ਅਸੀਂ ਆਜ਼ਾਦੀ ਦੀ ਗੱਲ ਕਰੀਏ ਤਾਂ ਸਾਡੇ ਵੱਲ ਗੋਲੀ ਮਾਰਨ, ਇਹ ਬਿਲਕੁਲ ਸਾਨੂੰ ਮਨਜ਼ੂਰ ਨਹੀਂ ਹੈ।
ਜੇ ਸਾਡੇ ਕੋਲੇ ਸਾਡਾ ਮੁਲਕ ਨਹੀਂ ਹੈ, ਪਰ ਸਿੱਖਾਂ ਨੇ ਕੁਰਬਾਨੀਆਂ ਬਗੈਰ ਆਪਣੇ ਮੁਲਕ ਤੋਂ ਦਿੱਤੀ ਹੈ ਤੇ ਅਸੀਂ ਦਵਾਂਗੇ। ਆਪਾਂ ਫਖਰ ਕਰਦੇ ਹਾਂ ਕਿ ਆਜ਼ਾਦੀ ਦੇ ਘੁਲਾਟੀਏ। ਮੈਨੂੰ ਤੁਸੀਂ ਦੱਸੋ ਕਿ ਆਜ਼ਾਦੀ ਦੇ ਘੁਲਾਟੀਏ ਜੇ ਹੁੰਦੇ ਤਾਂ ਫਿਰ ਜੇ ਅੰਗਰੇਜ਼ ਨੇ ਹਿੰਦੂਆਂ ਨੂੰ ਹਿੰਦੁਸਤਾਨ ਦਿੱਤਾ, ਮੁਸਲਮਾਨਾਂ ਨੂੰ ਪਾਕਿਸਤਾਨ ਦਿੱਤਾ, ਤਾਂ ਫਿਰ ਜੇ ਅਸੀਂ ਆਜ਼ਾਦੀ ਦੇ ਘੁਲਾਟੀਏ ਹਾਂ, ਸਾਨੂੰ ਖਾਲਿਸਤਾਨ ਕਿਉਂ ਨਹੀਂ ਮਿਲਿਆ? ਜੇ ਅਸੀਂ ਵਸਿੰਦੇ ਹੈ ਪਾਕਿਸਤਾਨ ਦੇ, ਅਸੀਂ ਮੁਸਲਮਾਨ ਦੇ ਗੁਲਾਮ ਹੈ। ਜੇ ਅਸੀਂ ਹਿੰਦੁਸਤਾਨ ਦੇ ਵਿੱਚ ਹੈ, ਅਸੀਂ ਹਿੰਦੂ ਦੇ ਗੁਲਾਮ ਹੈ। ਕੋਈ ਵੀ ਕਾਨੂੰਨ ਲਾ ਦੇਣ, ਸਾਡਾ ਸੂਬਾ ਛੋਟਾ ਕਰਤਾ। ਹਰਿਆਣੇ ਦੇ ਵਿੱਚੋਂ, ਹਿਮਾਚਲ ਦੇ ਵਿੱਚੋਂ, ਹਰਿਆਣੇ ਦੇ, ਰਾਜਸਥਾਨ ਦੇ ਵਿੱਚੋਂ ਸਾਡੇ ਹਿੱਸੇ ਕੱਢ ਲਏ, ਤਾਂ ਸਾਨੂੰ ਕੀ ਦਿੱਤਾ ਇਹਨਾਂ ਨੇ? ਬਿਲਕੁਲ ਗੁਲਾਮੀ ਦਾ ਅਹਿਸਾਸ ਦੇਤਾ। ਕੋਈ ਕਿਸੇ ਦੇ ਨਾਲ ਗੱਲ ਨਹੀਂ ਕਰ ਸਕਦਾ। ਪਾਰਲੀਮੈਂਟ ਦੇ ਵਿੱਚ ਤੁਸੀਂ ਮੈਨੂੰ ਭੇਜਿਆ, ਮੈਂ ਸਾਰਾ ਬੋਲਿਆ, ਪਰ ਸਾਰਾ ਮੈਨੂੰ ਬੋਲਣ ਨਹੀਂ ਸੀ ਦਿੰਦੇ। ਇਹ ਹਿੰਦੂਤਵਾ ਦੇ ਲੋਕ ਰੌਲਾ ਪਾ ਦਿੰਦੇ ਸੀਗੇ। ਮੈਂ ਫਿਰ ਕਿਹਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 1.25 ਲੱਖ ਸੇ ਇੱਕ ਲੜਾਊਂ ਦਾ ਹੁਕਮ ਕੀਤਾ। ਮੈਂ ਕੱਲਾ ਤੁਹਾਡਾ ਸਿੱਖ ਪਾਰਲੀਮੈਂਟ 'ਚ ਹੈ। ਜੇ ਤੁਸੀਂ ਮੈਨੂੰ ਨਹੀਂ ਬੋਲਣ ਦੇਣਾ, ਬਾਹਰ ਆ ਜਾਓ, ਮੈਂ ਤੁਹਾਡੇ 300 ਬੰਦਿਆਂ ਨੂੰ ਫੜ ਕੇ ਠੋਕ ਦੂੰਗਾ। ਇਹ ਰਿਕਾਰਡ ਤੇ ਗੱਲ ਹੈ, ਐਵੇਂ ਮੈਂ ਫੂਕ ਨਹੀਂ।